sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਦੋ ਆ ਝੋਟੀਆਂ ਤੁਹਾਡੇ ਲਈ ਆ। ਸੋ ਰਿਕੁਐਸਟ ਇਹੋ ਹੀ ਆ ਵੀ ਤੁਸੀਂ ਜਿਹੜੀ ਵੀਡੀਓ ਨੂੰ ਫੁੱਲ ਐਂਡ ਤੱਕ ਵੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ। ਇਹਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਤੁਹਾਨੂੰ ਜਿਹੜੀ ਫੁੱਲ ਡਿਟੇਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਪਾਂ ਜਿਹੜੇ ਵੀਰ ਕੋਲ ਚੱਲਦੇ ਹਾਂ ਜੀ, ਪੁੱਛ ਲੈਂਦੇ ਹਾਂ ਵੀ ਇਹ ਮੱਝਾਂ ਦੀ ਕੀ ਡਿਟੇਲ ਹੈਗੀ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਆਪਣੇ ਨਾਮ ਦੇ ਨਾਲ ਨਾਲ ਐਡਰੈਸ ਪੂਰਾ ਦੱਸ ਦਿਓ ਜੀ।
ਮੇਰਾ ਨਾਮ jugraj singh ਹੈ ਜੀ, ਡੈਡੀ ਦਾ ਨਾਮ ਸੂਬਾ ਸਿੰਘ ਤੇ ਪਿੰਡ ਆਪਣਾ ਵਾਰਸ ਵਾਲਾ ਜੱਟਾ ਤੇ ਤਹਿਸੀਲ ਜੀਰਾ ਆ ਗਈ, ਜਿਲ੍ਹਾ ਫਿਰੋਜਪੁਰ।
ਹਾਂਜੀ ਹਾਂਜੀ,
ਤੇ ਇਹ ਮੋਗਾ ਤੋਂ ਮਹੂ ਰੋਡ ਦੇ ਉੱਪਰ ਪਿੰਡ ਰਹਿ ਜਾਂਦਾ ਪੀਰ ਮੁਹੰਮਦ, ਤੇ ਉਹਦੇ ਨਜ਼ਦੀਕ ਪਿੰਡ ਆਉਂਦਾ ਵਾਰਸ ਵਾਲਾ ਜੱਟਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਆਪਾਂ ਵੀਰ ਦੀਆਂ ਪਹਿਲਾਂ ਵੀ ਜਿਹੜੀਆਂ ਵੀਡੀਓ ਨਾ ਕਾਫੀ ਨੈੱਟ ਦੇ ਉੱਪਰ ਪਾ ਚੁੱਕੇ ਹਾਂ, YouTube ਆਪਣੇ ਚੈਨਲ ਦੇ ਉੱਪਰ ਪਾ ਚੁੱਕੇ ਹਾਂ। ਸਹੀ ਵਾਜਬ ਰੇਟ ਹੁੰਦੇ ਨੇ, ਚੰਗੀਆਂ ਮੱਝਾਂ ਆਉਂਦੀਆਂ ਨੇ, ਮੱਝਾਂ ਦੇ ਹਿਸਾਬ ਨਾਲ, ਝੋਟੀਆਂ ਦੇ ਹਿਸਾਬ ਨਾਲ ਰੇਟ ਜਿਹੜੇ ਆ ਬਾਈ ਹੁਣੀ ਤੈਅ ਕਰਦੇ ਨੇ। ਕੋਈ ਜ਼ਿਆਦਾ ਵੱਡਾ ਰੇਟ ਨਹੀਂ ਰੱਖਦੇ ਕਿ ਹਰ ਤਰ੍ਹਾਂ ਦੀ ਮੱਝ ਤੁਹਾਨੂੰ ਮਿਲ ਸਕਦੀ ਆ। ਇੱਥੇ ਪੰਜਾਹ ਹਜ਼ਾਰ ਤੋਂ ਲੈ ਕੇ ਤੁਹਾਨੂੰ ਅੱਸੀ ਹਜ਼ਾਰ, ਪਚਾਸੀ ਹਜ਼ਾਰ ਤੱਕ ਤੁਹਾਨੂੰ ਜਿਹੜੀ ਮੱਝ ਮਿਲ ਸਕਦੀ ਆ। ਸੋ ਵੀਰ ਦੇ ਕੰਟੈਕਟ ਵਿੱਚ ਤੁਸੀਂ ਰਿਹਾ ਕਰੋ, ਇਹਨਾਂ ਦੇ ਨੰਬਰ ਜਿਹੜੇ ਹਨ ਆਪਾਂ ਵੀਰ ਤੋਂ ਪੁੱਛ ਲੈਂਦੇ ਹਨ। ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਕਿਸੇ ਟਾਈਮ ਵੀ ਮੱਝਾਂ ਆ ਝੋਟੀਆਂ ਖਰੀਦ ਸਕਦੇ ਹੋ। ਤੇ ਵੀਰ ਜੀ, ਨੰਬਰ ਇੱਕ ਵਾਰੀ ਆਪਣੇ ਮੋਬਾਈਲ ਨੰਬਰ ਬੋਲ ਕੇ ਦੱਸ ਦਿਓ ਜ਼ਰੂਰ ਜੀ।
ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ, ਇੱਕ ਨੰਬਰ ਹੋਰ ਨੋਟ ਕਰ ਲੈਣ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਹਾਂਜੀ, ਠੀਕ ਹੈ।
ਹਾਂਜੀ,
ਸੋ ਦੋਸਤੋ, ਇਹਨਾਂ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਮੱਝਾਂ ਜਿਹੜੀਆਂ ਝੋਟੀਆਂ ਆਪਣਾ ਖਰੀਦ ਸਕਦੇ ਹੋ। ਸੋ ਆਪਾਂ ਗੱਲ ਕਰਦੇ ਹਾਂ ਜੀ ਵੀਰ ਜੀ, ਪਹਿਲੀ ਝੋਟੀ ਬਾਰੇ ਸਾਨੂੰ ਦੱਸੋ, ਇਸ ਦੀ ਕੀ ਡਿਟੇਲ ਹੈਗੀ ਆ ਜੀ।
ਇਹ ਝੋਟੀ ਦੂਜੇ ਸੂਏ ਸੂਈ ਹੋਈ ਆ ਤੇ ਅੱਜ ਛੇਵਾਂ ਦਿਨ ਸੂਈ ਨੂੰ ਆ, ਤੇ ਮਗਰ ਇਹਦੇ ਚੌਦਾਂ ਸੱਤਰ ਦਸ ਦੀ ਕੱਟੀ ਆ ਜੀ, ਚੰਗੇ ਟੀਕੇ ਦੀ ਕੱਟੀ ਆ।
ਹਾਂਜੀ, ਠੀਕ ਆ। ਚੌਦਾਂ ਸੱਤਰ ਦਸ ਦੀ, ਠੀਕ ਆ ਜੀ,
ਹਾਂਜੀ, ਉਹਨਾਂ ਘਰ ਵਾਲਿਆਂ ਚੰਗਾ ਟੀਕਾ ਭਰਾਇਆ ਸੀ, ਉਹਨਾਂ ਕਹਿ ਕੇ ਦਿੱਤੀ ਆ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਸ ਝੋਟੀ ਦੇ ਮਗਰ ਜਿਹੜੀ ਆ ਚੌਦਾਂ ਸੱਤਰ ਦਸ ਦੀ ਜਿਹੜੀ ਇਹ ਬੱਚੀ ਆ, ਫੀਮੇਲ ਕਾਫ ਹੈਗਾ।
ਮੋਹਰਾ ਨਸਲ ਦਾ ਇਸਾਨ ਆ।
ਤੇ ਛੇ ਇਹ ਕਿੰਨੇ ਕੁ ਦਿਨ ਦੀ ਸੂਈ ਹੈਗੀ ਹੈ ਜੀ ਇਹ?
ਛੇਵਾਂ ਦਿਨ ਸੂਈ ਨੂੰ ਅੱਜ।
ਛੇ ਦਿਨ, ਛੇ ਦਿਨ ਸੂਈ ਨੂੰ ਹੋ ਗਏ ਹਨ ਦੋਸਤੋ।
ਹਾਂਜੀ,
ਤੇ ਵੀਰ ਜੀ, Milk ਇਸ ਦਾ ਕਿੰਨਾ ਰੈਡੀ ਇਸ ਟਾਈਮ?
ਇਹ ਛੇਵੇਂ ਦਿਨ ਦੀ ਸੂਈ ਥੱਲੇ ਗਿਆਰਾਂ ਕਿਲੋ ਨੈਟ ਤਿਆਰ ਆ ਜੀ।
ਠੀਕ ਹੈ ਜੀ,
ਹਾਂਜੀ, ਕੋਈ ਦੋ ਟਾਈਮ ਚ ਹੋਵੇ, ਤਿੰਨ ਚ ਹੋਵੇ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਦੋਸਤੋ, ਗਿਆਰਾਂ ਕਿਲੋ ਜਿਹੜਾ ਦੁੱਧ ਤਿਆਰ ਆ ਇਸ ਪਹਿਲੀ ਝੋਟੀ ਦੀ ਆਪਾਂ ਜੇ ਗੱਲ ਕਰੀਏ ਤੇ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ, ਗਿਆਰਾਂ ਲੀਟਰ ਦੋ ਡੰਗ ਦਾ ਜਿਹੜਾ Milk ਦੋਸਤੋ ਰੈਡੀ ਹੈਗਾ। ਤੇ ਬਾਕੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ, ਥਣ ਹਵਾਨੇ ਦੀ ਵੀਰ ਦੱਸ ਦਿਓ ਵੀ ਥਾਣਾ ਥੁਣਾ ਦੀ ਕਿੰਨੀ ਕੁ ਸਾਫ਼ ਆ,
ਬਿਲਕੁਲ ਚੁਆਈ ਇੱਕ ਨੰਬਰ ਆਈ, ਭਾਵੇਂ ਛੋਟੇ ਜਵਾਕ ਨੂੰ ਪਾ ਦੇ, ਉਹ ਵੀ ਚੋ ਕੇ ਉੱਠੇਗਾ ਬਿਲਕੁਲ ਹੀ।
ਪੋਲੀ ਹੈ ਧਾਰ ਜੀ?
ਅਗਲੇ ਨਾਲ ਅਗਲਾ ਚੋਣ, ਮਗਰਲੇ ਨਾਲ ਮਗਰਲਾ ਚੋਣ। ਤੇ ਇੱਕ ਗੱਲ ਇਹਦੀ ਨੋਟ ਕਰ ਲਿਓ ਜੀ, ਤੇ ਆਪਾਂ ਮੱਝ ਜਿੱਦਣ ਝੋਟੀ ਲਈ ਸੀ, ਅੱਜ ਆਪਾਂ ਨੂੰ ਹੋ ਗਿਆ ਤੀਜਾ ਦਿਨ, ਤੇ ਜਦੋਂ ਆਪਾਂ ਝੋਟੀ ਲਿਆਂਦੀ ਉਦੋਂ ਵਧੀਆ ਸੀ ਪਹਿਲੋਂ, ਤੇ ਆਪਣੇ ਕੋਲ ਆ ਕੇ ਨਾ ਥੋੜ੍ਹਾ ਜਿਹਾ ਬੱਚੇ ਤੋਂ ਗਈ ਜੀ ਉਖੜ ਸੀ ਇੱਕ ਨਹੀਂ, ਤੇ ਬੱਚੇ ਤੇ ਨਹੀਂ ਮਿਲ, ਭੁੱਲ ਗਈ ਸੀ, ਭੁੱਲ ਗਈ, ਭੁੱਲ ਗਈ।
ਹਾਂਜੀ ਹਾਂਜੀ ਹਾਂਜੀ। ਅੱਛਾ, ਬੱਚਾ ਥੋੜ੍ਹਾ ਜਿਹਾ ਭੁੱਲ ਭੁਲੇਖੇ ਜੇ, ਬੱਚਾ ਭੁੱਲ ਗਈ ਆ।
ਆਪਣੇ ਤੇ ਬੱਚੇ ਬੱਚੇ ਸੀ ਜ਼ਿਆਦਾ ਗਿੱਲੇ ਨਾਲੇ ਦੀ, ਤੇ ਭੁੱਲਣ ਕਰਕੇ ਤਿੰਨ ਡੰਗ ਨਹੀਂ ਮਿਲੀ ਬੱਚੇ ਦੇ ਟੀਕੇ ਦੇ ਬਿਨਾਂ।
ਹਾਂਜੀ ਹਾਂਜੀ।
ਤੇ ਕੱਲ੍ਹ ਦੀ ਵਧੀਆ ਮਿਲਣ ਲੱਗ ਪਈ ਪਹਾੜੇ ਤੇ, ਅੱਗੇ ਕੱਟੀ ਬੰਨ੍ਹਦੀ ਦੀ ਤੇ ਪਹਾੜੇ ਤੇ ਮਿਲਣ ਲੱਗ ਪਈ ਵਧੀਆ।
ਹੂੰ ਹੂੰ
ਤੇ ਹੁਣ ਐ ਵਧੀਆ ਦੁੱਧ ਦਿੰਦੀ ਆ ਗਿਆਰਾਂ ਕਿਲੋ, ਬੌਲੀ ਕਹਿ ਲਓ, ਦੁੱਧ ਕਹਿ ਲਓ, ਤਿਆਰ ਆ ਛੇ ਅੱਠ
ਹੂੰ ਹੂੰ। ਸੋ ਦੋਸਤੋ, ਇੱਕ ਗੱਲ ਨੋਟ ਕਰ ਸਕਦੇ ਜਿਹੜੇ ਮੇਰੇ ਵੀਰ ਆ ਝੋਟੀ ਖਰੀਦਣ ਤੇ ਚਾਹਵਾਨ ਹੋਣ, ਬਾਈ ਹੋਰਾਂ ਦੱਸਿਆ ਵੀ ਤਿੰਨ ਤੋਂ ਚਾਰ ਦਿਨ ਪਹਿਲਾਂ ਜਦੋਂ ਇਸੇ ਇਹ ਝੋਟੀ ਲੈ ਕੇ ਆਏ ਨੇ, ਉਦੋਂ ਮਾੜਾ ਜਿਹਾ ਵਧੀਆ ਮਿਲਦੀ ਸੀਗੀ। ਛੇ ਦਿਨ ਹੋ ਗਏ ਅੱਜ ਸੂਈ ਨੂੰ, ਬਾਕੀ ਦੋ ਤਿੰਨ ਦਿਨ ਹੋ ਗਏ ਆ ਵੀ ਕੱਟੀ ਭੁੱਲ ਗਈ ਆ ਥੋੜ੍ਹਾ। ਇੱਥੇ ਆਉਣ ਕਾਰਨ ਬਾਈ ਉਹਨਾਂ ਦਾ ਵਪਾਰ ਦਾ ਕੰਮ ਹੈ, ਇੱਥੇ ਹੋਰ ਵੀ ਬੱਚੇ ਫਲ ਹੁੰਦੇ ਨਾਲ ਬੱਜੇ, ਉਹ ਕਿਸੇ ਨਾ ਕਿਸੇ ਕਾਰਨ ਉਖੜ ਗਈ ਏ। ਬਾਕੀ ਕੱਲ੍ਹ ਤੋਂ, ਕੱਲ੍ਹ ਰੋਜ਼ ਤੋਂ ਇਹ ਮਤਲਬ ਕਿ ਪਹਾੜੇ 'ਤੇ ਪੈ ਚੁੱਕੀ ਆ, ਕੋਈ ਦਿੱਕਤ ਜਾਂ ਕੋਈ ਸਮੱਸਿਆ ਨਹੀਂ ਆਉਂਦੀ ਗੀ ਮਿਲਣ ਦੀ। ਬਾਕੀ ਵੀਰ ਤੋਂ ਪੁੱਛ ਲੈਂਦੇ।
ਤੇ
ਵੀਰ ਜੀ, ਹੁਣ ਪਹਾੜਾ ਪਾ ਕੇ ਅੱਗੇ ਮਿਲਦੀ ਆ?
ਪਹਿਲੇ ਹਾਂ ਹੁਣ ਤਿੰਨ ਡੰਗ ਹੋ ਗਏ ਆਪਾਂ ਪਹਾੜੇ ਦੇ ਚੋ ਰਹੇ, ਕੱਲ੍ਹ ਸੁਬਾਹ, ਸ਼ਾਮੀ, ਅੱਜ ਸਵੇਰੇ।
ਹਾਂਜੀ, ਠੀਕ ਆ,
ਤੇ ਪਹਿਲਾਂ ਤਾਂ ਥੋੜ੍ਹਾ ਜ਼ਿਆਦਾ ਟਾਈਮ ਲਾਉਂਦੀ, ਅੱਜ ਸਵੇਰੇ ਥੋੜ੍ਹਾ ਜਿਹਾ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਪਾ ਦੂਗੀ ਸੀ। ਹਾਂ, ਤੇ ਅੱਗੇ ਪਹਾੜਾ ਪਾ ਲਓ ਤੇ ਧਾਰ ਤੇ ਲੱਗ ਗਈ ਹੈ, ਤੇ ਧਾਰ ਦੇ ਅੱਗੇ ਬੱਚਾ ਬੰਨ੍ਹ ਦਈਦਾ।
ਠੀਕ ਆ ਜੀ, ਠੀਕ ਠੀਕ।
ਹੁਣ ਬੱਚੇ ਨੂੰ ਵੀ ਚੱਟਦੀ, ਇਹ ਨਹੀਂ ਵੀ ਬੱਚੇ ਤੋਂ ਦੂਰ ਆ ਬੱਚੇ ਨੂੰ।
ਬੱਚੇ ਨੂੰ ਭੁੱਲੀ ਨਹੀਂ ਹੈਗੀ, ਵੈਸੇ ਥੋੜ੍ਹਾ ਜਿਹਾ ਇੱਕ ਨਵੀਂ ਥਾਂ ਆਉਣ ਕਰਕੇ।
ਹਾਂ, ਵੈਸੇ ਥੋੜ੍ਹਾ ਜਿਹਾ ਕਰ ਗਈ ਸੀ, ਇਹ ਇੱਕ ਵਾਰੀ ਉਖੜ ਗਈ ਸੀ, ਹੁਣ ਫਿਰ ਮਤਲਬ ਹੋ ਗਈ ਸੈੱਟ, ਹੋਈ ਆਉਂਦੀ ਹੌਲੀ ਹੌਲੀ ਸੈੱਟ ਤੇ ਮਿਲਣ ਲੱਗ ਪਈ।
ਹਾਂਜੀ, ਠੀਕ ਆ,
ਹੁਣ ਪਹਾੜੇ ਤੇ ਕਹਿ ਲਓ ਬੱਚਾ ਅੱਗੇ ਬੰਨ੍ਹ ਦਈਦਾ, ਦਾਣਾ ਪਾ ਦਈਦਾ ਤੇ ਵਧੀਆ ਚੋਈ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਦੂਜਾ ਸੂਆ ਸੂਈ ਦੱਸਿਆ ਨਾ ਜੀ, ਤੇ ਮੁੱਲ ਵੀਰ ਜੀ ਦਾ ਦੱਸ ਦਿਓ ਨਾਲ ਹੀ ਤੁਸੀਂ।
ਦੂਜਾ ਸੂਆ ਗਰੰਟੀ। ਮੁੱਲ ਜੇ ਤਾਂ ਬੱਚੇ ਦੇ ਮਿਲਦੀ ਹੁੰਦੀ ਫਿਰ ਤਾਂ ਮੁੱਲ ਜ਼ਿਆਦਾ ਹੋਣਾ ਸੀ, ਫਿਰ ਤਾਂ ਆਪਾਂ ਪਝੱਤਰ ਹਜ਼ਾਰ ਕਰਨਾ ਸੀ, ਪਰ ਹੁਣ ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ ਦੇਣ ਵਾਲੀ ਗੱਲ ਹੈ।
ਹਾਂ, ਦੁੱਧ ਝੋਟੀ ਤੇਰਾਂ ਕਿਲੋ ਦੇਊਗੀ ਆਰਾਮ ਨਾਲ, ਪਹਿਲੇ ਸੂਏ ਗਿਆਰਾਂ ਕਿਲੋ ਕੱਢਿਆ ਨੇ।
ਠੀਕ ਆ ਜੀ,
ਹਾਂਜੀ, ਝੋਟੀ ਕੱਦ ਕਾਠ ਦੀ ਪੂਰੀ, ਥਣਾਂ ਦੀ ਸਾਫ਼ ਆ, ਪਿੱਠ ਪੁੜੇ ਦੀ ਬਹੁਤ ਚੌੜੀ ਝੋਟੀ।
ਠੀਕ ਆ, ਠੀਕ ਆ। ਸੋ ਦੋਸਤੋ, ਵੀਰ ਹੋਣਾ ਤੁਹਾਨੂੰ ਦੱਸ ਹੀ ਦਿੱਤਾ ਵੀ ਝੋਟੀ ਇੱਕੋ ਇੱਕ ਕਾਰਨ ਸੀ ਵੀ ਜਿਹੜਾ ਬੱਚਾ ਥੋੜ੍ਹਾ ਜਿਹਾ ਭੁੱਲ ਚੁੱਕੀ ਹੈ, ਪਰ ਬੱਚੇ ਦਾ ਪੂਰਾ ਕਰਦੀ ਆ। ਸੋ ਤੁਸੀਂ ਥਣਾਂ ਦੀ ਜਿਹੜੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਦੋਸਤੋ, ਵਧੀਆ ਚੰਗੀ ਵਿਰਲ ਦੇ ਵਿੱਚ ਥਣ ਹੈਗਾ, ਹਵਾਨਾ ਕਾਫੀ ਜ਼ਿਆਦਾ ਸੋਹਣਾ, ਚੰਗਾ ਸੋਹਣਾ ਹਵਾਨਾ ਹੈਗਾ।
ਤੇ ਅਜੇ ਕੋਈ ਟਾਈਮ ਨਹੀਂ, ਬਾਰਾਂ ਵਜੇ ਆ, ਥੋੜ੍ਹਾ ਜਿਹਾ ਲੇਵਾ ਸ਼ਾਮਾਂ ਨੂੰ ਛੇ ਪੰਜ ਸਾਢੇ ਪੰਜ ਛੇ ਤੱਕ ਐਂ ਪੂਰਾ ਬਣ ਜੂਗਾ।
ਹਾਂਜੀ, ਸ਼ਾਮ ਤੱਕ ਲੇਵਾ ਬਿਲਕੁਲ ਤਿਆਰ ਕਰ ਜੂਗੀ, ਬਾਈ ਹੋਰਾਂ ਦੱਸਿਆ। ਬਾਕੀ ਗਿਆਰਾਂ ਲੀਟਰ ਇਸ ਟਾਈਮ ਜਿਹੜਾ ਦੁੱਧ ਨੈਟ ਇਸ ਵੇਲੇ ਰੈਡੀ ਹੈਗਾ, ਹਜੇ ਦੁੱਧੋਂ ਦੋਸਤੋ ਚੱਲਣੀ ਹੈਗੀ ਹੈ, ਘੱਟੋ ਘੱਟ ਬਾਰਾਂ ਤੋਂ ਤੇਰਾਂ ਲੀਟਰ ਇਹ ਝੋਟੀ ਦੁੱਧ ਕਰ ਜਾਵੇਗੀ।
ਹਾਂਜੀ, ਤੇਰਾਂ ਦੇਊਗੀ ਆਰਾਮ ਨਾਲ।
ਹਾਂਜੀ, ਸੋ ਵੀਰ ਜੀ ਇਹਨੂੰ ਖੋਲ ਕੇ ਆਪਾਂ ਮਾੜਾ ਚਲਾ ਕੇ ਵਿਖਾਈਏ ਜੀ।
ਮੈਂ ਕੱਚੀ ਕੀਤੀ ਝੋਟੀ ਤੇ ਪਹਿਲੀ ਝੋਟੀ ਤੇ ਦੋ ਸਾਲਾਂ ਦੀ ਹੋ ਗਈ, ਸਵਾ ਤਿੰਨ ਸਾਲਾਂ ਕੱਚੀ ਤੇ ਮੈਂ ਕੀਤਾ ਤਿੰਨ ਹਜ਼ਾਰ ਰੁਪਇਆ ਦਾ ਤੇ ਸਾਰਾ ਖਲੋਤਾ ਨੀ। ਮੈਂ ਕਿਹਾ ਤਿੰਨ ਲਾਇਆ ਤੇ ਪੈਸੇ ਦੇ ਕੇ ਨਾ ਮੈਂ ਮੁੰਡੇ ਨੂੰ ਘਲਾਵਾਂਗਾ ਨਾਲ ਤੇ ਮੈਂ ਚੱਲ ਯਾਰ ਹਜ਼ਾਰ ਹੋਰ ਪਾ ਉਹਦਾ ਕਿਸੇ ਬੰਦੇ ਲੈ ਗਿਆ ਤੇ ਮੁੜ ਕੇ ਲਿਆ ਝੋਟੀ ਦਾ ਦਸ ਹਜ਼ਾਰ ਨੌਂ ਹਜ਼ਾਰ ਉਹਨੇ ਕੰਜਰ ਨੇ ਪੰਜ ਦੀ ਦੇ ਦਿੱਤੀ।
ਮੋੜ ਲਓ, ਮੋੜ ਲਓ।
ਆਹੋ, ਸਾਨੂੰ ਸਾਨੂੰ ਹੁੰਦੀ ਸੀ ਨਹੀਂ ਹੋਣੀ। ਤੇ ਉਹਨਾਂ ਦੇ ਘਰੇ ਇੱਕ ਮੁੰਡਾ ਹੋਰ ਆ ਗਿਆ। ਮੈਂ
ਅਜੇ ਉਹਨੇ ਥੋੜ੍ਹੇ ਰੱਜ ਕੇ ਪੱਠੇ ਵੀ ਨਹੀਂ ਖਾਧੇ ਹੈਗੇ, ਖਾਂਦੀ ਹੈਗੀ ਆ ਤਾਂ ਥੋੜ੍ਹੇ ਉੱਪਰੇ ਥਾਂ ਤੇ ਕਰਕੇ ਨਾ, ਇਹ ਤੀਜਾ ਦਿਨ ਹੀ ਆਪਣੇ ਕੋਲੇ, ਤੇ ਰੱਜ ਕੇ ਪੱਠੇ ਨਹੀਂ ਖਾਂਦੀ ਹੈਗੀ।
ਹੂੰ ਹੂੰ ਹੂੰ। ਠੀਕ ਹੈ ਵੀਰ ਜੀ, ਠੀਕ ਆ, ਠੀਕ ਆ।
ਬਾਕੀ ਗਰੰਟੀ ਆ ਆਪਣੀ ਥਾਂ ਦੇ ਵਿੱਚ।
ਤਿਆਰ ਹੋ
ਠੀਕ ਆ। ਸੋ ਜਿਹੜੇ ਵੀਰ ਚਾਹਵਾਨ ਹੋਣ ਆ ਝੋਟੀ ਖਰੀਦਣ ਤੇ, ਬਾਈ ਨਾਲ ਤੁਸੀਂ ਸੰਪਰਕ ਕਰਕੇ ਕਿਸੇ ਟਾਈਮ ਵੀ ਤੁਸੀਂ ਗੱਲਬਾਤ ਕਰਕੇ ਦੋਸਤੋ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਜਿੰਨੀ ਜਾਣਕਾਰੀ ਸੀ ਆਪਾਂ ਇਸ ਝੋਟੀ ਦੀ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਹਾਂਜੀ
ਹਾਂਜੀ, ਬਾਅਦ ਚੋਂ ਵੀ ਕੋਈ ਆਉਂਦਾ ਜਦੋਂ ਵੀ ਚੋਣੀ ਤਾਂ ਲਿਜਾ ਕੇ ਲਿਜਾਣੀ ਤਾਂ ਚੋਕੀ ਆ, ਤੇ ਆਪਾਂ ਪਹਿਲਾਂ ਦੱਸਤਾ ਵੀ ਆਪਦਾ ਉਸ ਹਿਸਾਬ ਨਾਲ ਆਉਣ, ਜਿਹੜੀ ਆਪਾਂ ਗੱਲ ਦੱਸੀ ਆ ਪਹਾੜੇ ਤੇ ਮਿਲਦੀ ਆ, ਤੇ ਜੇ ਬੱਚੇ ਤੇ ਮਿਲਦੀ ਹੁੰਦੀ ਫਿਰ ਤਾਂ ਤੁਹਾਨੂੰ ਪਤਾ ਗੱਲ ਹੀ ਹੋਰ ਸੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਸੋ ਹਾਂ ਜੀ, ਬਿਲਕੁਲ ਜੀ। ਸੋ ਦੋਸਤੋ ਜਿੰਨੀ ਵੀ ਸੱਚਾਈ ਸੀਗੀ ਵੀਰ ਨੇ ਬਿਲਕੁਲ ਇਸ ਦੇ ਵਿੱਚ ਕੋਈ ਲੁਕੋ ਵਾਲੀ ਗੱਲ ਨਹੀਂ ਹੈਗੀ ਗੀ, ਸੱਚਾਈ ਤੁਹਾਡੇ ਸਾਹਮਣੇ ਆ। ਬਾਕੀ ਜਿਹੜੇ ਵੀਰ ਹੋ ਚਾਹਵਾਨ ਹੋਣ ਆਪਦਾ ਤੁਸੀਂ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਸੋ ਵੀਰ ਜੀ ਆਪਾਂ ਅਗਲੀ ਇਸ ਝੋਟੀ ਦੀ ਗੱਲ ਕਰੀਏ ਤੇ ਇਸ ਦਾ ਵੀ ਮਾੜਾ ਜਿਹਾ ਦੱਸ ਦਿਓ ਵੀ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ।
ਇਹ ਤੀਜਾ ਦੱਸਿਆ ਜੀ ਕਰਦੇ ਆ ਉਹਦਾ।
ਠੀਕ ਆ, ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ ਹਾਂ, ਤੀਜਾ ਸੂਆ ਸੂਣ ਜਾ ਰਹੀ ਆ।
ਠੀਕ, ਕਿੰਨੇ ਕੁ ਦਿਨ ਦਾ ਹਜੇ ਲੈ ਜਾਏਗੀ ਜੀ?
ਇਹ ਦਿਨ ਲੈ ਜੂ ਹਫ਼ਤੇ ਦੇ ਨੇੜੇ, ਛੇ ਸੱਤ ਦਿਨ ਲੈ ਜੂਗੀ।
ਠੀਕ ਆ,
ਢਿੱਲਾ ਢੱਲਾ ਕਾਫੀ ਨੇ।
ਚੰਗਾ ਸੋਹਣਾ ਹਵਾਨਾ ਹੈਗਾ।
ਹਾਂ, ਥਣ ਦੇ ਵਿੱਚ ਬਹੁਤ ਸਾਫ ਆ, ਗਿੱਟ ਗਿੱਟ ਤੇ ਥਣ ਲੱਗਾ ਹੋਇਆ।
ਹਾਂ ਹਾਂ ਹਾਂ, ਚੰਗਾ ਸੋਹਣਾ ਥਣ ਹੈਗਾ ਜੀ। ਦੋਸਤੋ ਕੁੰਡੀ ਸਿੰਗੋਂ ਹੈਗੀ ਆ, ਬਾਕੀ ਤੁਸੀਂ ਆਪ ਵੇਖ ਸਕਦੇ ਹੋ। ਤੇ ਦਿਨ ਹਫਤਾ ਦੱਸਿਆ ਕਿੰਨਾ ਦੱਸਿਆ ਜੀ?
ਹਫ਼ਤੇ ਦੇ ਅੰਦਰ ਹੀ ਲਊਗੀ ਦਿਨ, ਛੇ ਲੈ ਜੇ।
ਠੀਕ ਆ। ਪਿਛਲੇ ਸੂਬੇ ਦਾ ਕੋਈ ਹੈਗਾ ਸੀ ਦੁੱਧ ਦਾ ਪੁੱਛਿਆ ਜੀ ਕਿੰਨਾ ਸੀ ਇਹਦਾ?
ਬਾਰਾਂ ਕਿਲੋ ਕਹਿੰਦੇ ਚੋਇਆ ਜੀ ਨੇ।
ਠੀਕ ਆ, ਆ ਬਾਰਾਂ ਕੁ ਤਕਰੀਬਨ।
ਹਾਂ, ਇਹਨਾਂ ਕੋ ਦੇਊਗੀ।
ਇਸ ਵਾਰ ਵੀ ਚਲੋ ਇੰਨੀ ਕੁ ਹੈਗੀ ਉਮੀਦ ਬਾਰਾਂ ਕੁ ਦੇ ਜੀ।
ਹਾਂ ਹਾਂ, ਇਹਨਾਂ ਕੋ ਦੇਊਗੀ, ਜ਼ਿਆਦਾ ਨਾ ਦੇ ਜੂਗੀ, ਇਹਨਾਂ ਵੀ ਥਣ ਵੀ ਸਾਫ ਆ।
ਹਾਂ, ਇਹਨੂੰ ਵੀਰ ਖੋਲ ਲਈਏ, ਇਹਨੂੰ ਵੀ ਖੋਲ ਕੇ ਤੋਰ ਹੀ ਲਈਏ ਤੇ ਮੋੜ ਲਈਏ ਫਿਰ, ਮੋੜ ਲਈਏ। ਸੋ ਦੋਸਤੋ ਚੰਗੀ ਸੋਹਣੀ ਵਧੀਆ ਆ ਲੇਵੇ ਦੀ ਹੈਗੀ ਆ, ਥਣ ਥੁਣ ਦੀ ਵਧੀਆ ਬਣਤਰ ਹੈਗੀ ਆ, ਹਵਾਨਾ ਵੀ ਕਾਫੀ ਜ਼ਿਆਦਾ ਸੋਹਣਾ। ਠੀਕ ਆ ਜੀ। ਸੋ ਵੀਰ ਜੀ ਇਹਦਾ ਮੁੱਲ ਆਪਾਂ ਕੀ ਕਰਦੇ ਹਾਂ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਕਰਦੇ ਆ ਜੀ।
ਪੈਂਹਠ ਹਜ਼ਾਰ ਰੁਪਈਆ ਮੁੱਲ ਆ ਇਸਦਾ ਜੀ।
ਹਾਂਜੀ
ਸੋ ਦੋਸਤੋ ਪੈਂਹਠ ਹਜ਼ਾਰ ਰੁਪਈਆ ਬਾਈ ਹੁਣੀ ਇਸ ਦੀ ਜਿਹੜੀ ਆ ਡਿਮਾਂਡ ਕਰਦੇ ਹਨ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਏਗਾ ਜੀ।
ਹਾਂ ਹਾਂਜੀ, ਇਹਦੇ ਹੋ ਜਾਏਗਾ ਜੀ।
ਠੀਕ ਆ ਜੀ। ਸੋ ਦੋਸਤੋ ਮੋਬਾਈਲ ਨੰਬਰ ਬਾਈ ਹੋਰਾਂ ਦੇ ਆਪਾਂ ਦਿੱਤੇ ਹਨ, ਤੁਸੀਂ ਉਹਨਾਂ ਦੇ ਉੱਤੇ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ, ਖਰੀਦ ਕਰ ਸਕਦੇ ਹੋ। ਸੋ ਇੱਕ ਤੀਜੇ ਨੰਬਰ ਤੇ ਆ ਗਿਆ ਜੀ ਆਪਣੀ ਇਹ ਵੈੜ ਵੀ ਵਿਕਾਊ ਆ।
ਹਾਂਜੀ, ਵੈੜ ਵਿਕਾਊ।
ਠੀਕ ਹੈ ਜੀ, ਇਹਦੇ ਬਾਰੇ ਵੀ ਸਾਨੂੰ ਪਾ ਦਿਓ ਚਾਨਣਾ ਜੀ, ਇਹ ਕਿੰਨਵਾਂ ਸੂਆ ਸੂਈ ਹੈਗੀ ਹੈ?
ਦੂਜਾ ਸੂਆ ਸੂਈ ਜੀ, ਤੇ ਅੱਜ ਚਾਰ ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਚਾਰ ਦਿਨ ਹੋ ਗਏ ਸੂਈ ਨੂੰ, ਤੇ ਮਗਰ ਇਸਦੇ ਜਿਹੜਾ ਕਾਫ ਹੈ ਬੱਚਾ ਆ ਗਿਆ ਜੀ,
ਹਾਂ, ਬੱਚਾ ਆ ਗਿਆ ਜੀ, ਦੇਸੀ ਬੱਚਾ।
ਆਹ ਦੇਸੀ ਆ। ਠੀਕ ਹੈ ਜੀ। ਬੌਲਾ ਕਿੰਨਾ ਇਸ ਟਾਈਮ ਇਸ ਥੱਲੇ ਹੈਗਾ ਜੀ ਤਿਆਰ?
ਨੌ ਕਿਲੋ ਗਰੰਟੀ ਵਾਲਾ ਹੋਊਗਾ ਜੀ।
ਨੌ ਲੀਟਰ।
ਹਾਂ, ਦੋ ਟਾਈਮ ਚੋਵੇ, ਤਿੰਨ ਚੋਵੇ ਕੋਈ।
ਠੀਕ ਹੈ,
ਚੁਆਈ ਫਿਰ ਇੱਕ ਨੰਬਰ ਆ, ਸੀਲ ਠੰਡੀ ਸਾਊ,
ਠੀਕ ਹੈ ਜੀ,
ਜਿਵੇਂ ਮਰਜ਼ੀ ਹੋਈ ਕੋਈ ਚੱਕਰ।
ਠੀਕ ਹੈ।
ਠੀਕ ਹੈ, ਇਹ ਦੇਸੀ ਮਿਕਸ ਵਿੱਚ ਆ ਗਈ ਜੀ।
ਹਾਂ, ਮਿਕਸ ਜੀ ਆ ਜੀ।
ਠੀਕ ਹੈ ਜੀ, ਬਾਕੀ ਠੰਡੀ ਵੈੜ ਹੁੰਦੀ ਹੈ ਜੀ। ਹਾਂ, ਸੋ ਦੋਸਤੋ, ਜਿਹੜੇ ਵੀਰ ਚਾਹਵਾਨ ਹੋਣ, ਕੋਈ ਸ਼ੌਕੀਨ ਹੋਵੇ, ਨਾਰਮਲ ਰੇਂਜ ਦੀ ਹੈਗੀ ਆ ਵੈੜ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਤੁਸੀਂ ਸੰਪਰਕ ਇਹਨਾਂ ਦਿੱਤੇ ਗਏ ਨੰਬਰਾਂ ਤੇ ਹੀ ਕਰ ਸਕਦੇ ਹੋ।
ਹਾਂਜੀ ਬਿਲਕੁਲ। ਹਾਂ, ਲੇਵਾ ਬਹੁਤ
ਮਗਰ ਇਸ ਦੇ ਕਾਫ ਜਿਹੜਾ ਹੈਗਾ ਸੀ ਦੋਸਤੋ, ਬੱਚਾ ਦੱਸਿਆ, ਬਾਕੀ ਜਿਹੜਾ ਨੌ ਲੀਟਰ ਬੌਲਾ ਉਹ ਵੀਰ ਹੋਣਾ ਦੱਸ ਦਿੱਤਾ ਹੈ। ਤੇ ਕਿੰਨਾ ਕੁ ਦੁੱਧ ਦੇ ਦੂ ਦੇ ਦੂ?
ਦੁੱਧ ਦੇ ਜੂ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਦੇਈ ਜਾਊਗੀ।
ਗਿਆਰਾਂ ਬਾਰਾਂ ਲੀਟਰ ਦੇ ਦੂਗੀ।
ਹਾਂ, ਆਰਾਮ ਨਾਲ ਦੇ ਜਾਊਗੀ ਇਹਨਾਂ
ਠੀਕ ਹੈ ਵੀਰ ਜੀ, ਤੇ ਇਸ ਦਾ ਮੁੱਲ ਕੀ ਹੈ ਜੀ?
ਦਾ ਮੁੱਲ ਪੱਚੀ ਹਜ਼ਾਰ ਕਰਦੇ ਆ ਜੀ।
ਪੱਚੀ ਹਜ਼ਾਰ ਹੈ ਜੀ।
ਹਾਂਜੀ।
ਠੀਕ ਹੈ ਜੀ, ਹੋ ਜਾਏਗਾ ਇਹਦੇ 'ਚ ਵੀ ਥੋੜ੍ਹਾ ਲੈਸ ਲੂਸ।
ਹਾਂ, ਹੋ ਜਾਏਗਾ ਮਾਨ ਤਾਂ।
ਚਲੋ ਠੀਕ। ਕਿੰਨੇ ਦਿਨ ਦੀ ਸੂਈ ਹੈ ਜੀ?
ਚੌਥਾ ਦਿਨ ਹੋ ਗਿਆ ਸੂਈ, ਨਾੜੂ ਨਾਲ ਬੱਚੇ ਦੇ।
ਆਹ ਚੌਥਾ ਦਿਨ ਹੈ
ਹਾਂ,
ਦੋਸਤੋ, ਚੌਥਾ ਦਿਨ ਹੋ ਗਿਆ ਸੂਈ ਨੂੰ ਅੱਜ ਇਹ ਵੈੜ। ਮਗਰ ਇਹਦੇ ਕਾਫ ਤੁਹਾਨੂੰ ਦੱਸ ਦਿੱਤਾ ਬੱਚਾ ਹੈਗਾ। ਬਾਕੀ ਜਿਹੜੇ ਮੇਰੇ ਵੀਰ ਦਰਮਿਆਨੇ ਪੈਸੇ ਲਾਉਣੇ ਆ, ਜਿੰਨੇ ਦੁੱਧ ਵਾਸਤੇ ਆਪਣਾ ਲੈ ਕੇ ਜਾਣੀ ਹੈ, ਜ਼ਰੂਰ ਆਪਦਾ ਵੀ ਤੁਸੀਂ ਖਰੀਦ ਕਰ ਸਕਦੇ ਹੋ। ਤੇ ਹਾਂਜੀ, ਤੋਰ ਦਿਓ ਇਹਨੂੰ ਵੀਰ ਜੀ, ਤੋਰ।
ਬੱਦਲ ਹੋਏ ਹੈਗੇ ਨੇ ਉਹ ਸੂਟਾਂ ਦੇ।
ਆ ਜਾ ਜਾ।
ਸੰਗਲ ਪਾ, ਸੰਗਲ ਨਾ ਥੋੜੀ ਮਾੜੀ।
ਇਹ ਮੂਹਰੀ ਵੀ ਔਲ ਜੀ ਕਰਦੀ ਨਾ ਥੋੜੀ ਜਿਹੀ, ਮੂਹਰੀ ਅੱਗੇ ਸੰਗਲੀ ਸੀ।
ਧਾਰ ਧੂਰ ਵੀਰ ਜੀ ਸਾਰੇ ਥਣਾਂ ਚੋਂ ਬਿਲਕੁਲ ਓਕੇ ਨਾ?
ਹਾਂ, ਧਾਰ ਬਿਲਕੁਲ ਪੋਲੀ। ਆ ਜਾ ਆ ਜਾ।
ਠੀਕ ਹੈ ਜੀ। ਸੋ ਵੀਰ ਜੀ, ਇੱਕ ਵਾਰੀ ਮੋਬਾਈਲ ਨੰਬਰ ਆਪਣੇ ਬੋਲ ਕੇ ਦੱਸ ਦਿਓ।
ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ।
ਠੀਕ ਹੈ ਜੀ,
ਇੱਕ ਹੋਰ ਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਠੀਕ ਹੈ। ਸੋ ਦੋਸਤੋ, ਇਹਨਾਂ ਪਸ਼ੂਆਂ ਤੋਂ ਇਲਾਵਾ ਵੀਰ ਦੇ ਕੋਲ ਅਕਸਰ ਹਰ ਰੋਜ਼ ਨਵੇਂ ਪਸ਼ੂ ਆਉਂਦੇ ਰਹਿੰਦੇ ਰਹਿੰਦੇ ਹਨ। ਸੋ ਨੰਬਰ ਤੁਹਾਨੂੰ ਆਪਾਂ ਦੇ ਦਿੱਤੇ ਹਨ, ਇਹਨਾਂ ਨੰਬਰਾਂ 'ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਹਰ ਟਾਈਮ ਨਵੀਆਂ ਮੱਝਾਂ, ਝੋਟੀਆਂ, ਗਾਵਾਂ ਖਰੀਦ ਸਕਦੇ ਹੋ। ਨੰਬਰ ਤੁਹਾਨੂੰ ਆਪਾਂ ਦੋਸਤੋ ਵੀਡੀਓ ਦੇ ਵਿੱਚ ਦੇ ਦਿੱਤੇ ਹਨ। ਨਾਮ ਬਾਈ ਜੀ ਦਾ jugraj singh ਹੈਗਾ ਹੈ ਜੀ। ਆਹ ਨੰਬਰ ਆਪਾਂ ਬਾਈ ਹੋਰਾਂ ਦੇ ਦਿੱਤੇ ਆ ਤੁਹਾਨੂੰ, ਤੁਸੀਂ ਸੰਪਰਕ ਕਰਕੇ ਕਿਸੇ ਟਾਈਮ ਵੀ ਹੋਰ ਨਵੇਂ ਪਸ਼ੂ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।